ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਸਾਰੇ ਵੀਰਾਂ ਦਾ ਆਪਣਾ ਪੇਜ ਦੇਖ ਰਹੇ ਤੇ ਅੱਜ ਆਪਣੇ ਨਾਲ ਆ ਸੁੱਖਾ ਡਾਉਨ। ਤੇ ਸੁੱਖਾ ਡਾਉਨ ਉਹ ਸ਼ਖਸੀਅਤ ਆ ਵੀ ਜਿਹੜਾ ਬਹੁਤ ਜ਼ਿਆਦਾ ਕਾਰੋਬਾਰ ਕੀਤੇ ਆ ਤੇ ਬਾਈ ਨਾਲ ਆਪਾਂ ਅੱਜ ਕਰਾਂ ਗੱਲਾਂ ਬਾਤਾਂ। ਛੋਟੀ ਉਮਰ 'ਚ ਬਹੁਤ ਵੱਡਾ ਨਾਮ ਬਣਾਇਆ ਸੁੱਖੇ ਨੇ ਤੇ ਅੱਜ ਆਪਾਂ ਮਿਲਦੇ ਹਾਂ ਸੁੱਖੇ ਨੂੰ। ਹੋਰ ਸੁੱਖਾ ਜੀ, ਸਵਾਗਤ ਆ ਤੁਹਾਡਾ ਸਾਡੇ ਪੇਜ ਤੇ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ?
ਹਾਂ ਹਾਂ ਜੀ, ਵਧੀਆ ਜੀ, ਵਧੀਆ ਜੀ, ਬਸ ਕਿਰਪਾ ਮਾਲਕ ਦੀ ਚੱਲੀ ਜਾਂਦਾ ਜੀ ਸਭ ਕੁਛ।
ਕਿਵੇਂ ਲੰਘਦੀ ਹੈ ਜ਼ਿੰਦਗੀ ਅੱਜ ਕੱਲ੍ਹ ਦੀ? ਨਜ਼ਾਰੇ ਆ। ਕੀ ਕਾਰੋਬਾਰ ਚੱਲਦਾ ਫਿਰ ਅੱਜ?
ਕਾਰੋਬਾਰ ਤਾਂ ਜੀ ਹੁਣ ਤਾਂ ਕਬੂਤਰੀ ਬਾਜ਼ੀਆਂ ਬੂਜ਼ੀਆਂ ਛੱਡਦੇ ਆ ਕਬੂਤਰਾਂ ਦੀਆਂ ਕੱਲਿਆਂ ਦੇ, ਬਾਕੀ ਆਪਣੇ ਨਾਲ ਬੱਕਰੀਆਂ ਬੁੱਕਰੀਆਂ ਵੀ ਰੱਖੀਆਂ ਵਾ, ਸੈੱਟਾ ਕੰਮ ਬੰਦੇ ਰੱਖੇ ਮੇਰੇ।
ਅੱਛਾ ਸੁੱਖੇ, ਜਦੋਂ ਪਹਿਲਾਂ ਛੋਟਾ ਹੁੰਦਾ ਸੀ ਮੈਂ ਦੇਖਿਆ ਕਈ ਵਾਰੀ ਕੇਰਾਂ ਤੂੰ ਕਿਸੇ ਦੇ ਕੱਟੇ ਨੂੰ ਭੁੱਕੀ ਦੇਤੀ ਸੀ ਮੰਨ ਲਾ, ਉਹ ਕਾਰੋਬਾਰ ਐ ਕਿਵੇਂ ਪਿਆ, ਤੂੰ ਕਿਵੇਂ ਆਉਣਾ ਹੋਇਆ ਉਹ ਚੀਜ਼ਾਂ 'ਚ ਤੇਰਾ?
ਉਹ ਬਾਈ ਆਏ ਆ ਵੀ ਆਪਾਂ ਪਹਿਲਾਂ ਵੀ ਪਹੂ ਪਹੂ ਰੱਖਦੇ ਸੀ, ਜਿਵੇਂ ਮੰਨ ਲਾ ਜੀ ਪਹੂ ਨੂੰ ਕੋਈ ਠੰਡ ਠੁੰਡ ਲੱਗ ਗਈ ਜਾਂ ਮੋਕ ਲੱਗ ਗਈ, ਬੰਦਾ ਕਹਿੰਦਾ ਵੀ ਮੋਕ ਲੱਗ ਗਈ ਯਾਰ ਹਟਦੀ ਨਹੀਂ, ਉਹ ਜਦੋਂ ਠੰਡ ਲੱਗ ਗਈ ਹਿੰਗ ਦੇ ਦਿਓ ਉਹਨੂੰ, ਗੁੜ ਚ ਲਪੇਟ ਕੇ ਤੇ ਭੁੱਕੀ ਦੇ ਦਿਓ, ਸੈੱਟ ਹੋ ਜਾਂਦਾ ਪਹੂ ਆਟੋਮੈਟਿਕ ਹੋ ਜਾਂਦਾ ਬਾਈ
ਅੱਛਾ। ਹੂੰ। ਅੱਛਾ, ਭੁੱਕੀ ਨਾਲ ਸੈੱਟ ਹੋ ਜਾਂਦਾ, ਯਾਨੀ ਕਿ ਤੇਰਾ ਖਾਨਦਾਨੀ ਤਜਰਬਾ ਸੀ ਪਹਿਲਾਂ ਤੋਂ ਲੈ ਕੇ।
ਜਮਾ। ਅੱਜ ਵੀ ਜੇ ਕੋਈ ਬੰਦਾ ਕਹਿੰਦਾ ਵੀ ਪਹੂ ਡਿੱਗਿਆ ਪਿਆ ਤੇ ਡਾਕਟਰ ਤੋਂ ਟ੍ਰੀਟਮੈਂਟ ਨਾ ਕਰਾਇਆ ਹੋਵੇ, ਆਪਾਂ ਅੱਜ ਵੀ ਖੜਾ ਕਰ ਦਾਂਗੇ ਪਹੂ।
ਹਾਂ। ਅੱਛਾ, ਡਾਕਟਰ ਵਾਲੀ ਦਵਾਈ ਮੈਡੀਸਨ ਲੱਗਿਆ ਨਾ ਹੋਵੇ।
ਹਾਂ, ਕਿਉਂ ਆਇਆ ਨਾ ਬਾਈ, ਉਹ ਫਿਰ ਜਦੋਂ ਲੱਗ ਜਾਂਦੀ ਆ ਮੈਡੀਸਨ ਉਹਦੇ ਉੱਤੋਂ ਦੀ ਕੰਮ ਨਹੀਂ ਕਰਦੀ ਦੇਸੀ ਦਵਾਈ।
ਅੱਛਾ।
ਇਹ ਦੇਸੀ ਆ ਗਈ, ਮੰਨ ਕੇ ਚੱਲ ਵੀ ਕੋਈ ਵੀ ਬੰਦਾ ਹੋਰ ਆ ਮਰ ਜਾਂਦੇ ਆ ਟੀਕਾ ਟੱਪਾ ਲਾ ਕੇ ਜਾਂ ਜੱਟਾ ਚੱਪਾ ਜਾਂ ਮੈਡੀਕਲ, ਇਹਦੇ ਨਾਲ ਕੋਈ ਬੰਦਾ ਅਜੇ ਤੱਕ ਮਰਦਾ ਨਹੀਂ ਦੇਖਿਆ ਆਪਾਂ, ਨਹੀਂ ਮਰਦਾ ਬਈ।
ਠੀਕ ਹੈ। ਭੁੱਕੀ ਨਾਲ ਮਰਦਾ ਨਹੀਂ। ਠੀਕ ਹੈ।
ਇਹ ਤਾਂ ਜਿਵੇਂ ਕਣਕ ਆ ਉਸ ਤੱਕ ਇਹਦੀ ਖੇਤੀ ਹੁੰਦੀ ਹੈ।
ਮੈਂ ਸੁਣਿਆ ਕਹਿੰਦੇ ਸੁੱਖਾ ਕਬੂਤਰਾਂ ਨੂੰ ਵੀ ਭੁੱਕੀ ਦੇ ਦਿੰਦਾ ਸੀ, ਸੁੱਖੇ ਕਬੂਤਰ ਬਾਹਲੇ ਉੱਡਦੇ ਰਹੇ ਆ, ਸਹੀ ਹੈ ਗੱਲ ਇਹ?
ਨਹੀਂ ਬਾਈ, ਉਹ ਪਤਾ ਕੀ ਚੱਕਰ ਆ, ਉਹ ਪਹਿਲਾਂ ਜਿਹੜੇ ਕਬੂਤਰ ਸੀ ਨਾ, ਪਹਿਲਾਂ ਕਬੂਤਰ ਹੋਰ ਟਾਈਪ ਦੇ ਸੀ, ਹੁਣ ਵਾਲੇ ਤਾਂ ਨਾਜ਼ੁਕ ਹੋ ਗਏ ਬਾਈ, ਇਹ ਦਵਾਈਆਂ ਦੇ ਸਿਰ ਤੇ ਚੱਲਦੇ ਆ ਕਬੂਤਰ।
ਠੀਕ ਹੈ। ਮੈਡੀਸਨ ਤੇ ਉੱਡਦੇ ਆ,
ਹਾਂ, ਜਿਹੜਾ ਮੰਨ ਕੇ ਚੱਲ ਵੀ ਹੁਣ ਪਾਣੀ ਪੂਣੀਆਂ ਦੀ ਗੇਮ ਆ, ਇਹ ਹੋਰ ਤਰ੍ਹਾਂ ਦੀ ਬਣ ਗਈ। ਪਹਿਲਾਂ ਤਾਂ ਬਾਈ ਦੇਸੀ ਜੜੀਆਂ ਬੂਟੀਆਂ ਲਾਈ ਜਾਂਦੇ ਸੀ, ਵਿੱਚ ਮਾੜਾ ਮੋਟਾ ਕਿਸੇ ਨੇ ਫੀਮ ਲਾਤੀ, ਕਿਸੇ ਨੇ ਕੋਈ ਭੁੱਕੀ ਦੀ ਨਲਕੀ ਘੋਲ ਕੇ ਭਿਉਂ ਕੇ ਲਾਤੀ, ਉਹ ਐਂ ਕਰੀ ਜਾਂਦੇ ਸੀ ਲੋਕ।
ਉਹਦੇ ਨਾਲ ਫਰਕ ਪੈਂਦਾ ਸੀ, ਦੇਖਿਆ ਤਜਰਬਾ ਤੂੰ?
ਪੈਂਦਾ ਪੈਂਦਾ ਬਈ, ਲਾਜ਼ਮੀ ਪੈਂਦਾ।
ਸੁੱਖੇ ਕਹਿੰਦੇ ਕਬੂਤਰ ਜਿੱਥੇ ਜਿੱਥੇ ਸੁੱਖਾ ਜਾਂਦਾ ਸੀ ਮੰਨ ਲਾ, ਇਹਦੇ ਉੱਤੇ ਹੀ ਉੱਡੀ ਜਾਂਦੇ ਸੀ, ਗਿੱਧੇ ਮਾਰਦੇ, ਸਹੀ ਹੈ ਗੱਲ ਇਹ?
ਨਹੀਂ ਕਬੂਤਰ ਬਾਈ ਆਪਣੇ ਲਾਈ ਉਸ ਹਿਸਾਬ ਨਾਲ ਹੀ, ਹੁਣ ਵੀ ਆਪਾਂ ਕੱਲ ਨੂੰ ਕਬੂਤਰ ਹੱਡਣਾ, ਜਿੱਥੇ ਆਪਾਂ ਖੜ ਗਏ ਕਬੂਤਰ ਹੱਡ ਗਏ ਉੱਥੇ ਹੀ ਬੈਠੋ ਬਾਈ, ਇੱਥੋਂ ਛਾਲ ਆਪਣਾ ਜਾਨਵਰ ਹੀ ਉਸ ਟਾਈਪ ਨਾਲ ਲਾਇਆ ਹੁੰਦਾ।
ਅੱਛਾ। ਨਹੀਂ ਕਹਿੰਦੇ ਸੁੱਖਾ ਐ ਕੋਠੇ ਤੇ ਖੜ ਜਾਂਦਾ ਸੀ ਤੇ ਕਬੂਤਰ ਦੇ ਉੱਤੇ ਹੀ ਆ ਜਾਂਦੇ, ਹਫ਼ਤੇ ਵੀ ਬਹਿੰਦੇ ਰਹੇ ਆ, ਸਹੀ ਹੈ ਗੱਲਾਂ ਇਹ?
ਨਹੀਂ ਬਹਿ ਜਾਂਦੇ ਆ ਬਾਈ, ਲਾਉਣੇ ਪੈਂਦੇ ਆ, ਬੱਚੇ ਲਾ ਲਓ ਜਿਵੇਂ ਮਰਜ਼ੀ ਲਾ ਲਓ, ਆਪਣੇ ਬੱਚਿਆਂ ਵਾਲਾ ਕੰਮ ਹੀ ਹੈ।
ਅੱਛਾ।
ਜਿਵੇਂ ਬੱਚਾ ਗਝਾਲਾ ਛੋਟਾ ਹੁੰਦਾ ਆਪਾਂ ਗਾਲ ਕੱਢਣ ਲਾ ਲਓ, ਉਹ ਗਾਲ ਕੱਢੂ। ਜੇ ਉਹਨੂੰ ਘੂਰ ਤੇ ਲਾ ਲਿਆ, ਅੱਖਾਂ ਦੀ ਘੂਰ ਨਹੀਂ ਉਹਨੇ ਲੰਘ ਜਾਣਾ, ਜਦੋਂ ਅੱਖਾਂ ਦੀ ਘੂਰ ਦੇਤੀ ਆਪਾਂ।
ਕਿੰਨੇ ਕਬੂਤਰ ਰੱਖਿਆ ਸੁੱਖੇ ਨੇ ਵੱਧ ਤੋਂ ਵੱਧ?
ਕਬੂਤਰ ਦਾ ਬਾਈ ਯਾਰ ਪਹਿਲਾਂ ਤਾਂ ਮੰਨ ਕੇ ਚੱਲ ਵੀ ਸੌ ਡੇਢ ਸੌ ਤੱਕ ਵੀ ਹੋ ਗਿਆ ਸੀ, ਹੁਣ ਮੰਨ ਕੇ ਚੱਲ ਵੀ ਕਬੂਤਰ ਆਪਣੇ ਕੋਲ ਇਸ ਟਾਈਮ ਚਾਲੀ ਪੰਜਾਹ ਕਬੂਤਰ ਹੈਗੇ ਆ ਜਿਹੜੇ ਛਾਂਟ ਲਈ ਵਿੱਚ ਵੀ ਚੰਗੇ ਆ।
ਅੱਛਾ। ਹੈਗੇ ਆ। ਸੁੱਖਾ ਬਾਜ਼ੀਆਂ ਤੇ ਕਿਉਂ ਦੂਰ ਹੋ ਗਿਆ, ਬਾਜ਼ੀਆਂ ਨਹੀਂ ਛੱਡਦਾ, ਕੀ ਕਾਰਨ ਹੈ? ਕੋਈ ਘਰੇ ਤੰਗੀ ਆ ਗਈ, ਕੀ ਸਿਸਟਮ ਹੈ, ਬਿਮਾਰ ਹੋ ਗਿਆ?
ਬਾਜ਼ੀਆਂ ਬਾਈ ਮੈਂ ਬਿਮਾਰ ਹੋ ਗਿਆ ਸੀ, ਘਰੇ ਵੀ ਤੰਗੀ ਆ ਗਈ, ਬਾਕੀ ਉਦੋਂ ਜਾਨਵਰ ਬਾਈ ਮੈਂ ਸੀ ਦਾਖਲ, ਜਿਹੜਾ ਕੋਈ ਮਿਲਣ ਆਉਂਦਾ ਸੀ, ਮੇਰਾ ਘੱਟ ਪਤਾ ਲੈਣ ਆਉਂਦਾ ਸੀ, ਅਗਲਾ ਜਾਨਵਰਾਂ ਨੂੰ ਵੱਧ ਪੈਂਦਾ ਸੀ।
ਜਾਨਵਰ ਚੱਕ ਲਏ ਲੋਕਾਂ ਨੇ,
ਜਾਨਵਰ ਬਾਈ ਡੇਢ ਸੌ ਦੇ ਵਿੱਚੋਂ ਪੰਜਾਹ ਹੀ ਰਹਿ ਗਏ। ਉਹਦੇ ਚੋਂ ਹੁਣ ਬਾਈ ਪੱਚੀ ਆਪਾਂ ਬੱਚਿਆਂ ਖਾਤਰ ਰੱਖ ਲਏ, ਪੱਚੀ ਛੱਬੀ ਜਾਨਵਰ, ਪੱਚੀ ਚੌਵੀ ਪੱਚੀ ਜਾਨਵਰ ਮੰਨ ਲਾ ਛੱਡਣ ਵਾਲੇ ਆ।
ਛੱਡਣ ਵਾਲੇ ਆ।
ਉਹ ਬਾਈ ਉਦੋਂ ਬਿਮਾਰ ਹੋਣ ਕਾਰਨ ਐਂਟਰੀਆਂ ਨਹੀਂ ਭਰੀਆਂ ਗਈਆਂ। ਖੁੱਲੀਆਂ ਬਾਜ਼ੀਆਂ ਦੇ ਵਿੱਚ ਬਾਈ ਗੰਦ ਵਾਲਾ ਪੈਂਦਾ। ਪਹਿਲਾਂ ਮੰਨ ਕੇ ਚੱਲ ਵੀ ਜਿਵੇਂ ਕਬੂਤਰ ਸੱਤਰ ਸੁੱਟ ਗਏ, ਜੇ ਪੰਦਰਾਂ ਕਬੂਤਰ ਰਹਿੰਦੇ ਹੱਥ ਨੇ ਤਾਂ ਪੰਦਰਾਂ ਤੋਂ ਬਾਈ ਚਾਲੀ ਹੋ ਜਾਂਦੇ, ਉਹਦਾ ਫਾਇਦਾ ਨਹੀਂ।
ਸਹੀ ਗੱਲ।
ਹੁਣ ਆਪਾਂ ਮੰਨ ਲਾ ਵੀ ਛੱਡਣਾ ਜਿੱਥੇ ਛੱਡਦੇ ਆ ਜਾਨਵਰ, ਇਹ ਨਹੀਂ ਵੀ ਛੱਡਦੇ ਨਹੀਂ ਖੁੱਲੀ ਬਾਜੀ, ਜਿੱਥੇ ਆਪਾਂ ਨੂੰ ਪਤਾ ਵੀ ਆਹ ਪਿੰਡ ਸਹੀ ਆ ਉੱਥੇ ਛੱਡਦੇ।
ਹੁਣ ਸੁੱਖੇ ਨੂੰ ਉਮੀਦ ਆ ਵੀ ਆਉਣ ਵਾਲੇ ਦਿਨਾਂ ਸੁੱਖਾ ਜਿੱਤੂ ਕਰੂ ਵਾਪਸੀ।
ਬਾਈ ਕੱਲ ਨੂੰ ਹੀ ਨੰਬਰ ਲਾਵਾਂਗੇ ਆਪਾਂ, ਜੇ ਕਿਰਪਾ ਰੱਖੀ ਮਾਲਕ ਨੇ ਲਾਵਾਂਗੇ ਬਾਈ, ਪੂਰੀ ਉਮੀਦ ਆ ਬਾਈ।
ਅੱਛਾ, ਕੱਲ ਨੂੰ ਲਾਉਂਗੇ ਨੰਬਰ, ਪੂਰੀ ਉਮੀਦ ਆ। ਕਿੰਨਾ ਕੁ ਉੱਡਦਾ ਕਬੂਤਰ ਘਰੇ ਜਿਹੜੀ ਇੰਨੀ ਉਮੀਦ ਆ?
ਕਬੂਤਰ ਬਾਈ ਮੰਨ ਕੇ ਚੱਲ, ਲੋਕ ਕਹਿੰਦੇ ਆ ਵੀ ਚਾਰ ਵਜੇ ਤੱਕ ਕਬੂਤਰ ਉੱਡਦਾ, ਪੰਜ ਵਜੇ ਤੱਕ ਉੱਡਦਾ, ਉਹ ਕਬੂਤਰ ਬਾਜੀ ਨਹੀਂ ਜਿੱਤਦਾ। ਜਿਹੜਾ ਕਬੂਤਰ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਉੱਡਦਾ, ਉਹ ਕਬੂਤਰ ਬਾਜੀ ਜਿੱਤੂਗਾ।
ਉਹ ਕਬੂਤਰ ਬਾਈ ਦੇ
ਹੁਣ ਤੂੰ ਐ ਮੰਨ ਲਾ ਵੀ ਜਿਹੜਾ ਬਾਰਾਂ ਤੋਂ ਇੱਕ ਵਜੇ ਤੱਕ ਉੱਡਦਾ, ਉਹ ਇੱਕ ਵਜੇ ਕਬੂਤਰ ਬਹਿ ਗਿਆ, ਟਾਂਗੇ ਚੜਾ ਲਿਆ ਆਪਾਂ ਉਹਨੇ ਬਾਈ ਡੇਢ ਵਜੇ ਨੂੰ ਪਾਣੀ ਪੂਣੀ ਆਪਾਂ ਪਿਆ ਕੇ ਸੈੱਟ ਕਰ ਲੈਣਾ, ਦੋ ਵਜੇ ਬਦਾਮ ਪਾ ਤੇ ਉਹਨੇ ਹੱਥਾਂ ਨੂੰ ਹਾਜ਼ਮੇ ਕਰ ਲੈਣੇ ਆ। ਜਿਹੜਾ ਬੈਠੇ ਹੀ ਤਿੰਨ ਵਜੇ ਬਾਈ, ਉਹ ਚਾਰ ਵਜੇ ਦਾ ਬਦਾਮ ਪਾਏਗਾ, ਕਿੱਥੋਂ ਤੜਕੇ ਨੂੰ ਸਾਫ਼ ਹੋਈ ਦੁਬਾਰੇ।
ਕੀ ਉਹ ਕਰੂ ਫਿਰ? ਬਦਾਮ ਸੁੱਖੇ ਬਹੁਤ ਮਹਿੰਗੇ ਆਉਂਦੇ ਆ, ਫਿਰ ਕਿੰਨੇ ਕਿੰਨੇ ਬਦਾਮ ਲਿਆਉਂਦੇ ਰਹੇ ਆ ਤੁਸੀਂ?
ਬਾਈ ਬਦਾਮ ਤਾਂ ਮੰਨ ਕੇ ਚੱਲ ਵੀ ਦਸ ਦਸ ਕਿਲੋ ਵੀ ਲਿਆਂਦੇ ਆ, ਵੀਹ ਵੀਹ ਕਿਲੋ ਵੀ ਲਿਆਂਦੇ ਆ, ਪਰ ਐ ਆ ਜਿੰਨੇ ਮਰਜ਼ੀ ਖਾ ਜਾਣ ਯਾਰ, ਕੋਈ ਚੱਕਰ ਨਹੀਂ।
ਕੁਆਂਟਲਾਂ ਦੇ ਹਿਸਾਬ ਨਹੀਂ ਲੱਗਦੇ ਤਾਂ ਮਣਾਂ ਦੇ।
ਆਪਾਂ ਕਬੂਤਰ ਦੀ ਐਵਰੇਜ ਕੱਢਦੇ ਆ ਵੀ ਕਿੰਨੇ ਬਦਾਮ ਖਾਂਦਾ,
ਇਹ ਸੁਣਿਆ ਵੀ ਸੁੱਖਾ ਕਹਿੰਦੇ ਸਰੋਂ ਛੋਲੇ ਵੀ ਰਾਜਸਥਾਨ ਤੋਂ ਲਿਆਉਂਦਾ ਰਿਹਾ।
ਸਾਰਾ ਕੁਝ ਕਰਿਆ ਬਾਈ। ਉਹ ਕਿਹੜੀ ਚੀਜ਼ ਆ ਜਿਹੜੀ ਆਪਾਂ ਜਾਨਵਰਾਂ ਨੂੰ ਪਾਈ ਨਹੀਂ। ਲੋਕ ਕਹਿੰਦੇ ਆ ਵੀ ਸਾਡੇ ਕਬੂਤਰ ਦਾ ਸੋਆਬੀਨ ਖਾਂਦੇ ਆ, ਐਂ ਖਾਂਦੇ ਆ, ਆਪਾਂ ਘਿਓ ਵੀ ਦਿੱਤਾ ਕਬੂਤਰਾਂ ਨੂੰ ਸਿਆਲ 'ਚ।
ਅੱਛਾ, ਘਿਓ ਵੀ ਦਿੱਤਾ।
ਹੁਣ ਵੀ ਬਾਈ ਜਿਹੜੇ ਛੱਡਨੇ ਆ, ਬਦਾਮ ਅੱਡ ਪਾਉਣੇ ਆ ਉਹਨਾਂ ਨੂੰ, ਸਰੋਂ ਅੱਡ ਪਾਉਣੇ ਆ।
ਹੂੰ,
ਬਾਕੀ ਮੰਨ ਕੇ ਚੱਲ ਵੀ ਸ਼ਾਮ ਨੂੰ ਉਹਨਾਂ ਨੂੰ ਮੱਖਣੀ ਦੇਣੀ ਦੇਣੀ ਆ ਲਾਜ਼ਮੀ।
ਅੱਛਾ, ਦੇਣੀ ਦੇਣੀ।
ਹਾਂ,
ਤੇ ਸੁੱਖਾ ਰਾਜਸਥਾਨ ਦਾ ਬਹੁਤ ਚਾਹਵਾਨ ਰਹਿੰਦਾ ਵੀ ਰਾਜਸਥਾਨ ਜ਼ਿਆਦਾ ਜਾਂਦਾ, ਗਾਂਆਂ ਵੀ ਰਾਜਸਥਾਨ ਤੋਂ ਲਿਆ ਲਿਆ ਵੇਚਦਾ। ਕੀ ਰਾਜਸਥਾਨ ਚਾਹੇ ਜਾ?
ਉਹ ਬਾਈ ਉਹ ਪਤਾ ਕੀ ਗੱਲ ਆ ਵੀਰੇ, ਉਹਦੇ ਚ ਐ ਆ ਮੰਨ ਕੇ ਚੱਲੋ ਵੀ ਆਪਣਾ ਇੱਧਰਲਾ ਪਸ਼ੂ ਆ ਜਿਹੜਾ, ਇਹਦਾ ਫੀਡਾਂ ਪਾ ਪਾ ਖਤਮ ਕਰਿਆ ਵਾ, ਉਹਦੇ ਦੁੱਧ ਦੇ ਵਿੱਚ ਕੋਈ ਫਾਇਦਾ ਨਹੀਂ ਪੀਣ ਚ। ਆਪਾਂ ਪੀ ਕੇ ਦੇਖ ਲਓ, ਉਧਰਲੇ ਪਸ਼ੂ ਆ ਜਿਹੜੇ ਉਹ ਸਹੀ ਚੱਲਦੇ ਆ, ਉਹ ਸਹੀ ਐਂ ਚੱਲਦੇ ਆ, ਉਹਨਾਂ ਨੂੰ ਕਣਕ ਦਾ, ਮੱਕੀ ਦਾ, ਇਹੋ ਜਿਹੀਆਂ ਦੇਸੀ ਆਈਟਮਾਂ ਦਾ ਉਹਨਾਂ ਨੇ ਦਾਣਾ ਪਾਉਣਾ।
ਹੂੰ
ਆਪਣੇ ਆ ਜਿਹਦੀ ਮਰਜ਼ੀ ਘਰੇ ਵਗ ਜਾਓ, ਫੀਡ ਦਾ ਬੱਠਲ ਭਿਉਂ ਕੇ ਰੱਖ ਦਿੰਦਾ ਅਗਲਾ, ਧਰ ਦਿੰਦਾ, ਉਹ ਦੁੱਧ ਬਾਈ ਕਿੱਥੋਂ ਜਵਾਕ ਪੀ ਕੇ ਆਪਣੇ ਗਰੋਥ ਕਰਨਗੇ।
ਸੁੱਖਾ ਕਿੰਨਾ ਕੁ ਮੁਨਾਫਾ ਕੱਢਦਾ ਫਿਰ ਉਹ ਪਸ਼ੂਆਂ ਚੋਂ ਜਿਹੜੇ ਰਾਜਸਥਾਨ ਨੂੰ ਲੈ ਕੇ ਆਉਂਦਾ?
ਆਪਾਂ ਬਾਈ ਐ ਮੰਨ ਲਓ ਵੀ ਡਬਲ ਪੈਸੇ ਕਰਦੇ ਆ,
ਅੱਛਾ, ਡਬਲ ਕੱਢਦਾ।
ਡਬਲ ਹੁੰਦੇ ਆ ਬਾਈ।
ਬੱਕਰੀਆਂ ਨੇ ਕਿੰਨਾ ਕੁ ਫਾਇਦਾ ਦਿੱਤਾ ਸੁੱਖੇ ਨੂੰ?
ਬੱਕਰੀਆਂ 'ਚ ਬਾਈ ਫਾਇਦਾ ਫੁੱਲ ਆ, ਪਰ ਇਹ ਗੱਲ ਆ ਵੀ ਜਦੋਂ ਜਿਹੜਾ ਜਾਨਵਰ ਆਪਣਾ ਪੁੱਤਾਂ ਧੀਆਂ ਨੂੰ ਪਾਲਿਆ, ਜਦੋਂ ਕੋਈ ਉਹਦਾ ਨੁਕਸਾਨ ਹੋ ਜਾਂਦਾ ਬਾਈ, ਫਿਰ ਉਹ ਬਹੁਤ ਔਖਾ ਜਰਨਾ, ਵੀ ਨੀਂਦ ਨਹੀਂ ਆਉਂਦੀ। ਮੰਨ ਕੇ ਚੱਲੋ ਰੋਟੀ ਆ ਸਾਰਾ ਟੱਬਰ ਹੀ ਨਹੀਂ ਖਾਂਦਾ ਉਹਦੇ, ਦੁੱਖ ਬਾਈ ਪੂਰਾ ਲੱਗਦਾ।
ਦੁੱਖ ਲੱਗਦਾ ਉਹ ਚੀਜ਼ ਦਾ।
ਜੇ ਆਪਣਾ ਕੋਈ ਜਵਾਕ ਯਾਰ ਹੁਣ ਮੰਨ ਲਾ ਹੀਮ ਕੀਮ ਹੋ ਜੇ, ਆਪਾਂ ਨੂੰ ਕਹੇ ਜਾਂ ਮਹਿਸੂਸ ਹੋ।
ਇਹ ਸੁੱਖੇ ਜਿਹੜਾ ਬੱਕਰੀਆਂ ਬਿਮਾਰ ਬਹੁਤ ਹੋ ਜਾਂਦੀਆਂ, ਕਿੰਨੀਆਂ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਤੁਸੀਂ?
ਬੱਕਰੀਆਂ ਬਾਈ ਆਪਾਂ ਚਾਲੀ ਪੰਜਾਹ ਬੱਕਰੀਆਂ ਰੱਖੀਆਂ, ਸੌ ਡੇਢ ਸੌ ਭੇਡ ਵੀ ਰੱਖੀ ਆ, ਦੋ ਸੌ ਤੱਕ ਵੀ ਭੇਡ ਰੱਖ ਲਈ ਆਪਾਂ।
ਭੇਡਾਂ ਵੀ ਸੀ ਵਿੱਚ? ਅੱਛਾ, ਭੇਡ 'ਚ ਮੁਨਾਫਾ ਵੱਧਦਾ ਕਿ ਬੱਕਰੀ 'ਚ?
ਨਹੀਂ, ਭੇਡ ਦਾ ਬਾਈ ਐਂ ਆ ਗੱਲ ਆ, ਬੱਕਰੀ 'ਚ ਫਾਇਦਾ ਜ਼ਿਆਦੇ ਆ, ਭੇਡ 'ਚ ਘੱਟ ਆ। ਭੇਡ 'ਚ ਆਇਆ, ਭੇਡ ਦਾ ਬੱਚਾ ਮਰ ਗਿਆ, ਛੇ ਮਹੀਨੇ ਉਹਨੇ ਦੇਣਾ ਕੁਛ ਨਹੀਂ ਬਾਈ, ਉਹ ਦੁੱਧੋਂ ਵੀ ਭੱਜ ਜਾਂਦੀ ਆ।
ਅੱਛਾ, ਸਹੀ ਗੱਲ। ਹੂੰ,
ਬੱਕਰੀ ਆ, ਜੇ ਕੋਈ ਬੱਚਾ ਮਰ ਗਿਆ, ਇਹਨੇ ਬੱਚੇ ਨੂੰ ਦੁੱਗਣੇ ਪੈਸਿਆਂ ਦਾ ਦੁੱਧ ਪਾ ਦੇਣਾ।
ਸਹੀ ਹੈ।
ਇਹ ਮੰਨ ਕੇ ਚੱਲ ਚੰਗੀ ਬੱਕਰੀ ਆ ਜਿਹੜੀ ਛੇ ਕਿਲੋ ਤੱਕ ਦੁੱਧ ਦੇ ਦਿੰਦੀ ਆ ਨਾਰਮਲ ਸੇਵਾ ਤੇ।
ਚੰਗੀ ਬੱਕਰੀ ਛੇ ਕਿਲੋ ਦਾ ਬਹੁਤ ਆ ਫਿਰ ਦੁੱਧ।
ਹਾਂ, ਚੰਗੀ ਬੱਕਰੀ ਆ ਪੂਰਾ ਬਾਈ ਯਾਰ, ਗਾਂ ਦੇ ਬਰਾਬਰ ਢੁਕਦੀ ਆ
ਕਿੰਨਾ ਕਿੰਨਾ ਚੋਇਆ ਬੱਕਰੀ ਦਾ ਦੁੱਧ ਵੱਧ ਤੋਂ ਵੱਧ?
ਦੁੱਧ। ਬਾਈ ਬੱਕਰੀ ਆਪਣੀ ਮੇਲੇ ਤੇ ਗਈ ਸੀਗੀ ਨਾਮ ਚ, ਆਪਾਂ ਸੱਤ ਕਿਲੋ ਦੁੱਧ ਮੰਨ ਕੇ ਚੱਲ ਵੀ ਚੋਇਆ।
ਹੂੰ,
ਦੂਜਾ ਨੰਬਰ ਆਪਣੀ ਬੱਕਰੀਆਂ ਥਣ ਬਹਿ ਗਿਆ ਸੀ ਉੱਥੇ ਮੇਲੇ ਜਾ ਕੇ, ਫੇਰ ਵੀ ਦੂਜਾ ਨੰਬਰ ਕਰਿਆ ਆਪਣੀ ਬੱਕਰੀ।
ਪਹਿਲੇ ਵਾਲੀ ਦਾ ਕਿੰਨਾ ਦੁੱਧ ਸੀ?
ਪਹਿਲੇ ਵਾਲੀ ਦਾ ਬਾਈ ਦੋ ਸੌ ਗ੍ਰਾਮ ਦਾ ਫਰਕ ਪਿਆ ਸੀ ਆਪਣੀ ਬੱਕਰੀ ਨੂੰ। ਉਹ ਵੀ ਜਦੋਂ ਗੱਡੀ 'ਚ ਬੱਕਰੀਆਂ ਚੜਾਈਆਂ ਨਾ, ਉਹਦੇ ਕਾਰਨ ਝੋਲੇ ਬੱਕਰੀਆਂ ਦੇ ਪਾਏ ਵੇ ਸੀ, ਉਹ ਕਿਤੇ ਥਣ ਬਾਹਰ ਨਿਕਲ ਗਿਆ ਜਵਾਕਾਂ ਤੋਂ।
ਅੱਛਾ,
ਬੱਕਰੀ ਗੱਡੀ ਜੋ ਚੜਾਈ ਚੱਕ ਕੇ ਉਹ ਥਣ ਇੱਕ ਬਾਹਰ ਰਿਹਾ ਝੋਲੇ ਤੋਂ, ਇੱਕ ਅੰਦਰ, ਉਹ ਬੰਨਿਆ ਹੋਇਆ ਸੀ ਝੋਲਾ, ਉਹਦਾ ਕਰਕੇ ਵਿਚਾਲ ਦੀ ਲੰਘ ਗਿਆ ਕਰਕੇ ਥਣ ਬਹਿ ਗਿਆ ਸੀ ਇੱਕ।
ਕਢਾਈ ਹਾਂ ਲੈ ਗਿਆ
ਬਾਕੀ ਆਪਾਂ ਗਿਆਨ ਨਾਈ ਤੋਂ ਬੱਕਰੀ ਲਈ ਸੀ। ਹਜੇ ਵੀ ਜੇ ਕੋਈ ਬੰਦਾ ਯਕੀਨ ਨਹੀਂ ਮੰਨਦਾ ਤਾਂ ਪੁੱਛ ਸਕਦਾ ਉਹ ਤੋਂ।
ਗਿਆਨ ਨਹੀਂ
ਅੱਜ ਤੋਂ ਦਸ ਸਾਲ ਪਹਿਲਾਂ ਤੀਹ ਹਜ਼ਾਰ ਦੀ ਬੱਕਰੀ ਲਈ ਸੀ ਆਪਾਂ।
ਸੰਧੂ ਕਲਾਂ ਵਾਲਾ, ਉਹਦਾ ਬਹੁਤ ਨਾਂ ਸੀ ਬੱਕਰੀਆਂ ਦਾ।
ਪੂਰਾ ਪੂਰਾ ਬਾਈ, ਉਹਨੇ ਬੰਦੇ ਨੇ ਦੁੱਧ ਮਿਣ ਕੇ ਦਿੱਤਾ ਸੀ ਆਪਾਂ ਨੂੰ।
ਇੱਕ ਮੈਂ ਸੁਣਿਆ ਜਿਹੜੀ ਉਹ ਚੰਨੀ ਨੇ ਬੱਕਰੀ ਚੋਈ ਸੀ, ਕਹਿੰਦੇ ਉਹਦੀ ਬਰੀਡ ਵੀ ਸੁੱਖੇ ਕੋਲੇ ਆ ਗਈ ਸੀ।
ਉਹ ਬੱਕਰੀ ਬਾਈ ਆਪਣੇ ਬੰਦਿਆਂ ਕੋਲ ਹੀ ਸੀ ਇੱਥੇ, ਨਿੱਕਾ ਹੈਗਾ ਬੰਦਾ ਸੰਧੂ ਕਲਾਂ ਤੋਂ, ਉਹਦੇ ਕੋਲ ਹੀ ਬੱਕਰੀ।
ਅੱਛਾ,
ਉਹ ਬੰਦਾ ਇਕੱਲਾ ਹੀ ਆ ਵਿਚਾਰਾ, ਵੀ ਹੈ ਨਹੀਂ ਪਰਿਵਾਰ ਕੋਈ ਉਹਦਾ, ਸੜਾ ਹੀ ਆ।
ਚੰਗਾ ਦੁੱਧ ਦਿੰਦੀ ਬੱਕਰੀ ਉਹ?
ਦੁੱਧ ਬੱਕਰੀ ਹਲੇ ਵਧ ਗਿਆ ਸੀ ਬਾਈ। ਉਹ ਮਜਬੂਰੀ ਸੀ, ਉਹ ਦਾਰੂ ਦੂਰੂ ਪੀਂਦਾ ਸੀਗਾ, ਉਹ ਵੇਚਦਾ ਸੀ। ਅਸੀਂ ਉਹਨੂੰ ਰੋਕਾ ਰੱਖਿਆ ਵੀ ਨਾ ਵੇਚ ਯਾਰ।
ਹੂੰ
ਉਹ ਕਹਿੰਦਾ ਵੀ ਮੇਰੀ ਤਾਂ ਮਜਬੂਰੀ ਆ, ਮੈਂ ਤਾਂ ਵੇਚਣੀ ਆ।
ਹੂੰ,
ਫਿਰ ਆਪਾਂ ਖਰੀਦ ਲਈ ਸੀ ਉਹ ਬੱਕਰੀ।
ਅੱਛਾ, ਖਰੀਦ ਲਈ ਸੀ।
ਹਾਂ
ਸੁੱਖੇ ਇੱਕ ਦਿਨ ਹੋਰ ਦੱਸਦੇ ਵੀ ਤਜਰਬਾ, ਜੇ ਕੋਈ ਕਟਰੂ ਬਛਰੂ ਭੁੱਲ ਜੇ ਗਾਂ ਮੱਝ ਵੀ, ਸੁੱਖੇ ਨੂੰ ਤਜਰਬਾ ਬਹੁਤ ਆ, ਬੰਦੇ ਦੂਰੋਂ ਦੂਰੋਂ ਆਉਂਦੇ ਆ। ਇਹਦੇ 'ਚ ਕੀ ਕਾਰਨ ਆ ਇਹ ਯਾਰ?
ਬਾਈ, ਇਹ ਪਤਾ ਕੀ ਕਾਰਨ ਆ, ਇਹ ਆਪਣੀਆਂ ਹੀ ਗਲਤੀਆਂ ਹੁੰਦੀਆਂ। ਜਦੋਂ ਪਸ਼ੂ ਸੂਪਿਆ, ਆਪਣੇ ਬੰਦੇ ਕੀ ਕਰਦੇ ਆ, ਵੀਹ ਮਿੰਟ ਕਟਰੂ ਨੂੰ ਚੱਟਣ ਦਿੰਦੇ ਆ, ਉਦੋਂ ਬਾਅਦ ਬਈ ਰੱਸੀ ਪਾ ਕੇ ਬੰਨ ਦਿੰਦੇ ਆ, ਉਹ ਭੁੱਲਣਾ ਹੀ ਆ ਪਸ਼ੂ।
ਹੂੰ
ਜਿਹੜੀ ਹੁਣ ਮੰਨ ਲਾ ਵੀ ਸੱਜਰ ਸੂਈ ਵੀ ਮੱਝ ਆ, ਉਹਦੇ ਮੂਹਰੇ ਬੰਨ ਦੋ, ਸਾਰੀ ਰਾਤ ਚੁੰਘੀ ਜਾਵੇ, ਕੋਈ ਚੱਕਰ ਨਹੀਂ, ਚੱਟੀ ਜਾਵੇ।
ਹੂੰ
ਉਹਨੂੰ ਕੋਈ ਦਿੱਕਤ ਨਹੀਂ ਪੈਂਦੀ, ਉਹ ਮੂੰਹ ਮਾਰਨ ਲੱਗ ਗਿਆ ਸਿੱਕਲੀ ਪਾ ਦੇ ਉਹਦੇ।
ਨਹੀਂ, ਜੇ ਹੁਣ ਕੋਈ ਕਟਰੂ ਬੱਥਰੂ ਘੋਲਦੇ ਆ ਮੱਝ, ਸੁੱਖੇ ਦੀ ਗਾਰੰਟੀ ਹੈ ਇਹ ਗੱਲ ਦੀ?
ਯਾਰ ਬਾਈ ਕੋਈ ਆਪਾਂ
ਵਿੱਚ ਕਹਿੰਦੇ ਬੰਦੇ ਨਹੀਂ ਲੱਗਦਾ ਬਾਈ, ਬਹੁਤ ਮੱਥਾ ਮਾਰਿਆ।
ਮੈਂ ਕਹਿਣਾ ਬਾਈ ਜਿਹੜਾ ਬੰਦਾ ਕਹਿੰਦਾ ਵੀ ਨਹੀਂ ਲੱਗਦਾ, ਲੋਕ ਹੱਥ ਪਾ ਕੇ ਲਾਉਂਦੇ ਆ, ਆਪਾਂ ਕੋਈ ਹੱਥ ਨਹੀਂ ਪਾਉਂਦੇ ਪਸ਼ੂ ਦੇ ਅੰਦਰ, ਬਿਨਾਂ ਹੱਥ ਪਾਏ ਤੋਂ ਲਾਵਾਂਗੇ।
ਹੂੰ। ਅੱਛਾ।
ਦੋ ਟਾਈਮ ਅਗਲੇ ਦੇ ਘਰੇ ਚਬਾ ਕੇ ਫੇਰ ਆਪਾਂ ਗਾਰੰਟੀ ਦੇਵਾਂਗੇ ਵੀ ਬਾਈ ਆ ਖਰਚਾ ਬਾਈ ਪੰਜ ਹਜ਼ਾਰ ਰੁਪਏ।
ਕੀ ਖਰਚਾ ਸੁੱਖੇ ਦਾ ਇਹਦਾ? ਪੰਜ ਹਜ਼ਾਰ ਕਟਰੂ ਲਾਉਣ ਦਾ।
ਹਾਂ,
ਕੋਈ ਦੂਰੀ ਦੇ ਹਿਸਾਬ ਨਾਲ ਵੀ ਆ ਕਿ ਕੋਈ ਜਿੱਥੋਂ ਮਰਜ਼ੀ ਆ ਜੇ?
ਨਹੀਂ ਜਿੱਥੋਂ ਮਰਜ਼ੀ ਆ ਜੇ, ਕੋਈ ਚੱਕਰ ਨਹੀਂ, ਅਗਲਾ ਆ ਕੇ ਲੈ ਜੇ ਆਪਾਂ ਨੂੰ।
ਠੀਕ ਹੈ।
ਤੇ ਆਪਾਂ ਬਾਈ ਪੰਜ ਹਜ਼ਾਰ ਰੁਪਏ ਹੀ ਫੀਸ ਰੱਖੀ ਆ।
ਠੀਕ ਹੈ।
ਉਹਦਾ ਆਇਆ ਬਾਈ ਖਰਚਾ ਬਹੁਤ ਆ ਜਾਂਦਾ, ਸਮਾਨ ਲਾਉਣਾ ਪੈਂਦਾ ਉਹਦੇ ਤੇ।
ਉਹ ਤਾਂ ਚਲੋ ਤੁਹਾਡਾ ਤਜਰਬਾ ਵੀ ਹੈ, ਉਸ ਹਿਸਾਬ ਨਾਲ ਕਲਾ ਵੀ ਹੈ ਤੁਹਾਡੀ।
ਹਾਂ
ਪੰਜ ਹਜ਼ਾਰ ਕੋਈ ਬਾਹਲਾ ਨਹੀਂ, ਜਿਹਦਾ ਲੱਖ ਦਾ ਪਸ਼ੂ ਆ, ਪੰਜ ਹਜ਼ਾਰ ਕੋਈ ਬਾਹਲਾ ਵੀ ਨਹੀਂ।
ਸਹੀ ਆ ਗੱਲ ਬਾਈ। ਹੁਣ ਦੋ ਦੋ ਮੰਨ ਕੇ ਚੱਲ ਵੀ ਦਰਮਿਆਨੀ ਮੈਂ ਲੱਖ ਤੋਂ ਬਾਹਰ ਆਉਂਦੀ ਆ।
ਦੋ ਤਿੰਨ ਦਿਨ ਵੀ ਫੁੱਟ ਜਾਂਦੇ ਆ।
ਹਾਂ ਬਾਈ, ਫੁੱਟ ਜਾਂਦੇ ਆ ਦੋ ਦਿਨ। ਅਗਲਾ ਬਾਈ ਉਹ ਲੈ ਜਾਂਦਾ, ਅਗਲਾ ਕਹਿੰਦਾ ਬਾਈ ਚਾਹ ਪਾਣੀ ਰੋਟੀ ਪਾਣੀ ਅਸੀਂ ਦੇਵਾਂਗੇ, ਕੋਲੇ ਰਹਿ ਬਾਈ, ਜਿੰਨੇ ਦਿਨ ਟਿਕਦੀ ਨਹੀਂ ਉਹਨੇ ਦਿਨ ਬਾਈ ਸਾਨੂੰ ਯਕੀਨ ਨਹੀਂ ਆਉਂਦਾ। ਟਿਕਦਾ ਪਸ਼ੂ ਹੱਥ ਨਹੀਂ ਜਾਂਦਾ ਜੋ ਲਾਤ ਆਪਾਂ।
ਇੱਕ ਸੁੱਖੇ ਕਹਿੰਦੇ ਤੇਰੇ ਕੋਲ ਦਹਾਂ ਦਾ ਨੋਟ ਆ, ਬੜਾ ਕਰਾਮਾਤੀ ਆ ਉਹ, ਕਹਿੰਦੇ ਵੱਡੇ ਵੱਡੇ ਬੰਦਿਆਂ ਦੀਆਂ ਅੱਖਾਂ ਬੰਨ ਦਿੰਦੇ, ਇਹ ਹੈ ਗੱਲ?
ਹੈਗਾ ਬਾਈ।
ਅੱਛਾ ਜੀ। ਕੀ ਇਹ ਜੀ ਕਲਾ ਉਹਦੇ 'ਚ?
ਉਹ ਤਾਂ ਯਾਰ
ਕੀ ਨੋਟ ਕੋਈ ਸੱਤ ਸੌ ਛਿਆਸੀ ਵਾਲਾ, ਕੀ ਸਿਸਟਮ ਆ?
ਉਹ ਚੱਕਰ ਪਤਾ ਕੀ ਆ, ਆਪਾਂ ਨੂੰ ਮਿਲਿਆ ਵਾ ਨੋਟ ਉਹ ਬਾਈ ਬਾਬੇ ਦੀ ਜਗ੍ਹਾ ਤੋਂ ਮਿਲਿਆ ਸੀਗਾ, ਲਾਡੀ ਸਾਹਿਬ ਦੇ।
ਅੱਛਾ। ਅੱਛਾ।
ਉੱਥੇ ਦੇਗ ਮਿਲਦੀ ਆ, ਜਿਹੜੀ ਵੀ ਚੀਜ਼ ਆ ਗਈ ਦੇਗ 'ਚ ਉਹ ਬਾਬੇ ਨੇ ਦੇਈ ਜਾਣੀ ਆ ਉਹਨੇ, ਚਾਹੇ ਤੈਨੂੰ ਮੋਟਰਸਾਈਕਲ ਦੀ ਚਾਬੀ ਆ ਗਈ ਉਹ ਵੀ ਫੜਾ ਦੇਣੀ ਆ ਉਹਨਾਂ ਨੇ ਦੇਗ 'ਚ।
ਹੂੰ। ਅੱਛਾ।
ਉਹ ਨੋਟ ਮਿਲਿਆ ਸੀ ਆਪਾਂ ਨੂੰ ਉੱਥੋਂ, ਆਪਣੇ ਕੋਲੇ ਸਾਂਭਿਆ ਹੋਇਆ।
ਹੂੰ। ਹੂੰ।
ਉਹਦਾ ਬਾਈ ਜੇ ਤਿੰਨ ਲੱਖ ਰੁਪਈਆ ਅਗਲਾ ਮੰਗਦਾ ਨਾ, ਤਾਂ ਉਹ ਨੋਟ ਨਾਲ ਸਾਈ ਕਰ ਲਈ ਤਾਂ ਉਹਦੇ ਵਿੱਚੋਂ ਵੀ ਦੋ ਤਿੰਨ ਹਜ਼ਾਰ ਰੁਪਈਆ ਬੰਦਾ ਗਿਣਦਾ ਗਿਣਦਾ ਹੀ ਯਾਰ ਜਿਵੇਂ ਦਿਮਾਗ ਆਫਸੈਟ ਚੱਲ ਜਾਂਦਾ, ਉਹ ਕੰਮ ਹੋ ਜਾਂਦਾ।
ਹੂੰ। ਅੱਛਾ ਜੀ, ਕਰਾਮਾਤੀ ਆ, ਵੱਡੇ ਵੱਡੇ ਬੰਦੇ ਮਾਂਜਦੇ ਦੋ ਨੋਟ ਨਾਲ।
ਕਲਾ ਮਾਸੀ ਆ ਜਮਾ, ਕੋਈ ਸ਼ੱਕ ਵਾਲੀ ਗੱਲ ਨਹੀਂ ਬਈ।
ਇਹ ਸੀ ਸੁੱਖਾ ਡਾਊਨ। ਬਾਕੀ ਸੁੱਖੇ ਨਾਲ ਆਪਾਂ ਫੇਰ ਕਰਾਂਗੇ ਗੱਲਬਾਤ ਕਿਸੇ ਦਿਨ, ਅੱਜ ਇੰਨਾ ਕੁ ਸਮਾਂ ਮਿਲਿਆ। ਧੰਨਵਾਦ ਹੈ। ਸੁਣੋ ਸੁੱਖੇ ਦੀਆਂ ਗੱਲਾਂ, ਦਹਾਂ ਦਾ ਨੋਟ ਕਰਾਮਾਤੀ ਕਿਵੇਂ ਆ, ਤੇ ਬਾਕੀ ਸਾਰੀ ਜਾਣਕਾਰੀ ਤੁਹਾਨੂੰ ਫੇਰ ਦੇਵਾਂਗੇ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।